ਕਿਉਂਕਿ ਪਰਮੇਸ਼ਰ ਦਾ ਨਾਮ ਉੱਚਾ ਹੈ। ਨਾਮ ਨੂੰ ਜਪਣ ਵਾਲੇ ਵੀ ਸੰਗਤ ਜੀ ਉੱਚੇ ਹੋਇਆ ਕਰਦੇ ਹਨ। ਪਰ ਉਸ ਜ਼ਮਾਨੇ ਵਿੱਚ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਸਾਰਾ ਪਰਿਵਾਰ, ਜਿਨ੍ਹਾਂ ਦੀ ਸਾਰੀ ਕੁਲ, ਸਾਰਾ ਖਾਨਦਾਨ, ਸਾਧ ਸੰਗਤ ਜੀ ਇੱਕ ਕੰਮ ਕਰਿਆ ਕਰਦੇ ਸੀ ਪਿਤਾ ਪੁਰਖੀ। ਉਹ ਕਿਹੜਾ ਕੰਮ ਜਿਹੜਾ ਸਤਿਗੁਰ ਨੇ ਬਾਣੀ ਵਿੱਚ ਦੱਸਿਆ ਹੈ? ਮਹਾਰਾਜ ਜੀ ਕਹਿ ਰਹੇ ਨੇ, ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਰਵਿਦਾਸ ਜੀ ਮਹਾਰਾਜ ਢੋਰ ਕਹੀਏ ਗੁਰਮੁਖੋ ਮਰੇ ਹੋਏ ਪਸ਼ੂਆਂ ਨੂੰ। ਰਵਿਦਾਸ ਢੋਵੰਤਾ ਢੋਰ ਨੀਤ, ਨਿਤ ਹੀ ਮਰੇ ਹੋਏ ਪਸ਼ੂਆਂ ਨੂੰ ਹੱਡਾਂ ਰੋੜੀ ਤੱਕ ਲੈ ਕੇ ਜਾਣਾ। ਇਹ ਸਾਰਾ ਪਰਿਵਾਰ ਖਾਨਦਾਨ ਇਹ ਕਿਰਤ ਕਰਦਾ ਸੀ। ਰਵਿਦਾਸ ਢੋਵੰਤਾ ਢੋਰ ਨੀਤ, ਇਹ ਕਰਮ ਕਰਦਿਆਂ ਕਰਦਿਆਂ ਪਰ ਸੰਗਤ ਜੀ ਮਨ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਗਿਆ। ਤਿਨ ਤਿਆਗੀ ਮਾਇਆ, ਮਾਇਆ ਦਾ ਤਿਆਗ ਕਰ ਦਿੱਤਾ। ਜਿਨ੍ਹਾਂ ਤੇ ਮਾਇਆ ਦਾ ਪ੍ਰਭਾਵ ਹੈ ਸੰਗਤ ਜੀ, ਉਹਨਾਂ ਦਾ ਮਨ ਪਰਮੇਸ਼ਰ ਦੇ ਨਾਮ ਵਿੱਚ ਨਹੀਂ ਜੁੜ ਸਕਦਾ। ਪਰਮੇਸ਼ਰ ਦੇ ਨਾਮ ਵਿੱਚ, ਭਜਨ ਵਿੱਚ, ਸਿਮਰਨ ਵਿੱਚ ਨਾਮ ਜੁੜਦੇ ਹੀ ਉਹਨਾਂ ਦਾ ਜਿਨ੍ਹਾਂ ਉੱਪਰ ਮਾਇਆ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਜਿਉਂ-ਜਿਉਂ ਮਾਇਆ ਦਾ ਪ੍ਰਭਾਵ ਘਟਦਾ ਜਾਵੇ, ਤਿਉਂ-ਤਿਉਂ ਮਨ ਜੁੜਦਾ ਜਾਂਦਾ। ਜਦ ਬਿਲਕੁਲ ਪ੍ਰਭਾਵ ਖਤਮ ਹੋ ਜਾਵੇ, ਤਿਉਂ ਪੂਰਨ ਤੌਰ ਤੇ ਮਨ ਜੁੜ ਜਾਂਦਾ। ਤੇ ਮਾਇਆ ਦਾ ਅਰਥ ਸੰਗਤ ਜੀ ਕਈ ਵਾਰੀ ਸਾਨੂੰ ਇਉਂ ਲੱਗਦਾ ਵੀ ਜਿਹੜੇ ਰੁਪਈਏ ਪੈਸੇ ਇਹਨਾਂ ਨੂੰ ਹੀ ਮਾਇਆ ਕਹਿੰਦੇ। ਸੰਗਤ ਜੀ ਇਹ ਵੀ ਮਾਇਆ ਦਾ ਹਿੱਸਾ ਹਨ, ਪਰ ਮਾਇਆ ਕੱਲੀ ਇਹ ਨਹੀਂ ਗੁਰਮੁਖੋ। ਮਾਇਆ ਕੀ ਹੈ? ਜਿਹੜੀ ਵੀ ਤਾਕਤ, ਜਿਹੜੀ ਵੀ ਚੀਜ਼, ਜਿਹੜੀ ਵੀ ਵਸਤੂ, ਜਿਹੜੀ ਵੀ ਸ਼ੈ ਸਾਨੂੰ ਪਰਮਾਤਮਾ ਨਾਲੋਂ, ਪਰਮੇਸ਼ਰ ਦੇ ਨਾਲੋਂ ਤੋੜਦੀ ਹੋਵੇ, ਉਹ ਮਾਇਆ ਹੈ ਗੁਰੂ। ਜਿਹੜੀ ਚੀਜ਼ ਨੂੰ ਵੇਖ ਕੇ ਪਰਮਾਤਮਾ ਯਾਦ ਨਾ ਆਵੇ, ਉਹ ਉਹ ਵਸਤੂ, ਉਹ ਚੀਜ਼ ਮਾਇਆ ਹੈ। ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਜਦੋਂ ਮਾਇਆ ਦਾ ਤਿਆਗ ਕਰ ਦਿੱਤਾ, ਫਿਰ ਸਾਧ ਸੰਗਤ ਜੀ ਪ੍ਰਗਟ ਹੋਆ ਸਾਧ ਸੰਗ। ਫਿਰ ਪ੍ਰਗਟ ਹੋ ਗਏ ਨਾਮ ਜਪਣ ਵਾਲੇ ਕਦੇ ਗੁੱਝੇ ਨਹੀਂ ਰਹਿੰਦੇ ਪਿਆਰੇ। ਨਾਮ ਭਜਨ ਸਿਮਰਨ ਇਉਂ ਸਮਝੋ ਜਿਵੇਂ ਕਿਸੇ ਫੁੱਲ, ਖੁਸ਼ਬੂਦਾਰ ਫੁੱਲ ਹੈ। ਸਾਧ ਸੰਗਤ ਜੀ ਲੱਖ ਕੋਈ ਕੰਧਾਂ ਕੱਢ ਕੇ ਰੱਖ ਲਵੇ, ਪਰ ਫੁੱਲ ਦੀ ਖੁਸ਼ਬੂ ਕਦੇ ਵੀ ਰੋਕਿਆ ਨਹੀਂ ਰੁਕਦੀ। ਉਸੇ ਤਰ੍ਹਾਂ ਨਾਮ ਭਜਨ ਸਿਮਰਨ ਇਹ ਕਰਨ ਵਾਲਿਆਂ ਦਾ ਦੁਨੀਆ ਵਿੱਚ ਪ੍ਰਤਾਪ ਆਪਣੇ ਆਪ ਵੱਧ ਜਾਂਦਾ ਹੈ। ਕੋਈ ਲੱਖ ਰੋਕਣ ਦੀ ਕੋਸ਼ਿਸ਼ ਕਰੇ। ਆ ਵੇਖੋ ਇਤਿਹਾਸ ਰੋਜ਼ ਪੜ੍ਹਦੇ ਸੁਣਨੇ ਆ ਪਿਆਰਿਓ। ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਿਰਾਜਮਾਨ ਸਨ, ਅਨੰਦਪੁਰ ਸਾਹਿਬ ਦਾ ਜੰਗ ਹੋਇਆ, ਬੈਰੀਆਂ ਨੇ ਜ਼ਾਲਮਾਂ ਨੇ ਸਾਰਾ ਅਨੰਦਪੁਰ ਉਜਾੜ ਦਿੱਤਾ। ਪਰ ਸਾਧ ਸੰਗਤ ਜੀ, ਉਜਾੜਨ ਦਾ ਯਤਨ ਬੜਾ ਕੀਤਾ। ਕੁਝ ਸਮੇਂ ਵਿੱਚ ਲੋਕਾਂ ਨੂੰ ਲੱਗਿਆ ਅਨੰਦਪੁਰ ਉਜੜ ਗਿਆ, ਪਰ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਤੇ ਉਦੋਂ ਅਨੰਦਪੁਰੀ ਨੂੰ ਮਹਾਰਾਜ ਨੇ ਇੱਕ ਵਚਨ ਦਿੱਤਾ। ਕੀ ਆਖਿਆ ਸੀ ਮਹਾਰਾਜ ਨੇ? ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ
ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ,
ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ
ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ।
ਅਸੀਂ ਮੁੜਨਾ ਕਦੇ ਵੀ ਆਉਣਾ, ਮੁੜਨਾ ਕਦੇ ਵੀ ਆਉਣਾ, ਅਨੰਦਪੁਰੀਏ ਤੂੰ, ਅਨੰਦਪੁਰੀਏ ਤੂੰ ਵਸਦੀ ਰਹਿ।
ਮੁੜਨਾ ਕਦੇ ਨਹੀਂ ਆਉਣਾ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ। ਅਸੀਂ ਮੁੜਨਾ ਕਦੇ ਨਹੀਂ ਆਉਣਾ, ਅਨੰਦਪੁਰੀਏ ਤੂੰ ਵਸਦੀ ਰਹਿ, ਅਨੰਦਪੁਰੀਏ ਤੂੰ ਵਸਦੀ ਰਹਿ।
ਅੱਜ ਵੇਖੋ ਗੁਰਮੁਖੋ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪੂਰੀ ਦੁਨੀਆ ਦੇ ਵਿੱਚੋਂ ਸੰਗਤ ਪਿਆਰ ਵਿੱਚ ਚੱਲ ਕੇ ਆਉਂਦੀ, ਵੱਖ-ਵੱਖ ਧਰਮਾਂ ਦੇ ਲੋਕੀ। ਉਜਾੜਨ ਦਾ ਯਤਨ ਕੀਤਾ। ਕਿਉਂ? ਭਜਨ ਸਿਮਰਨ ਸੇਵਾ ਜਪ ਤਪ ਕਰਨ ਵਾਲਿਆਂ ਨੂੰ ਦੁਨੀਆ ਦੇ ਲੋਕ ਪਿਆਰੇ ਰੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਨਹੀਂ ਪਿਆਰੇ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ, ਉਹਨਾਂ ਨੂੰ ਡੱਕਿਆ ਨਹੀਂ ਜਾ ਸਕਦਾ। ਰਵਿਦਾਸ ਮਹਾਰਾਜ ਨੇ ਜਦੋਂ ਭਜਨ ਸਿਮਰਨ ਨਾਮ ਬੰਦਗੀ ਕੀਤੀ, ਜਾਤ ਦੇ ਹੰਕਾਰੀ ਲੋਕਾਂ ਨੇ ਸੰਗਤ ਜੀ ਬਹੁਤ ਉਹਨਾਂ ਦੇ ਵਿਰੋਧ ਵਿੱਚ ਕੂੜ ਪ੍ਰਚਾਰ ਕੀਤਾ, ਬੜਾ ਵਿਰੋਧ ਕੀਤਾ। ਪਰ ਰਵਿਦਾਸ ਮਹਾਰਾਜ ਨੇ ਸਾਧ ਸੰਗਤ ਜੀ ਦੋ ਕੰਮ ਕੀਤੇ। ਇੱਕ ਤਾਂ ਉਹਨਾਂ ਨੇ ਭਜਨ ਸਿਮਰਨ ਬੰਦਗੀ, ਪਰਮੇਸ਼ਰ ਦਾ ਨਾਮ ਜਪ ਤਪ ਸੰਜਮ ਉਹਨੂੰ ਸਾਧ ਸੰਗਤ ਜੀ ਉਹਨਾਂ ਨੇ ਕਦੇ ਵੀ ਤਿਆਗਿਆ ਨਹੀਂ, ਵਿਰੋਧ ਭਾਵੇਂ ਲੱਖ ਹੋਇਆ ਪਿਆਰਿਓ। ਇੱਕ ਕੰਮ ਤੇ ਉਹਨਾਂ ਨੇ ਇਹ ਕੀਤਾ, ਤੇ ਦੂਸਰਾ ਕੰਮ ਰਵਿਦਾਸ ਮਹਾਰਾਜ ਨੇ ਇਹ ਕੀਤਾ, ਉਹਨਾਂ ਦਾ ਵਿਰੋਧ ਕਰਨ ਵਾਲੇ, ਚਿੱਕੜ ਉਛਾਲਣ ਵਾਲੇ ਭਾਵੇਂ ਜਾਨ ਦੇ ਦੁਸ਼ਮਣ ਵੀ ਕਿਉਂ ਨਾ ਬਣੇ, ਸਾਧ ਸੰਗਤ ਜੀ ਰਵਿਦਾਸ ਮਹਾਰਾਜ ਨੇ ਉਹਨਾਂ ਦਾ ਵੀ ਕਦੇ ਵੀ ਬੁਰਾ ਨਹੀਂ ਕੀਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਉਂਕਿ ਸਾਧ ਸੰਗਤ ਜੀ ਇਹ ਜਿਹੜਾ ਭਜਨ ਸਿਮਰਨ ਵਾਲਿਆਂ ਦਾ ਮਾਰਗ ਹੈ ਨਾ, ਇਹ ਸੰਗਤ ਜੀ ਕਿਸੇ ਦਾ ਬੁਰਾ ਕਰਨ ਵਾਲਾ ਮਾਰਗ ਨਹੀਂ, ਇਹ ਕਿਸੇ ਨੂੰ ਬਦ ਅਸੀਸ ਦੇਣ ਵਾਲਾ ਮਾਰਗ ਨਹੀਂ, ਇਹ ਸਾਧ ਸੰਗਤ ਜੀ ਕਿਸੇ ਨੂੰ ਸਰਾਪ ਦੇਣ ਵਾਲਾ ਮਾਰਗ ਨਹੀਂ, ਇਹ ਤੇ ਸਭਨਾਂ ਦਾ ਭਲਾ ਮੰਗਣ ਵਾਲਾ ਮਾਰਗ ਹੈ। ਤੇ ਜਿਹੜਾ ਸਾਰਿਆਂ ਦਾ ਭਲਾ ਮੰਗਦਾ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬਚਨ ਕੀ ਹੈ? ਸਤਿਗੁਰੂ ਸਭਨਾਂ ਦਾ ਭਲਾ ਮਨਾਏਂਦਾ, ਸਾਰਿਆਂ ਦਾ ਭਲਾ ਜਿਹੜਾ ਮਨਾਵੇ। ਮਹਾਰਾਜ ਕਹਿੰਦੇ ਫਿਰ ਤਿਸ ਦਾ ਬੁਰਾ ਕਿਉਂ ਹੋਏ? ਜਿਹੜਾ ਸਾਰਿਆਂ ਦਾ ਭਲਾ ਮੰਗਦਾ ਫਿਰ ਉਹਦਾ ਬੁਰਾ ਕਿਵੇਂ ਹੋ ਸਕਦਾ ਪਿਆਰਿਓ? ਰਵਿਦਾਸ ਜੀ ਮਹਾਰਾਜ ਉਹਨਾਂ ਦਾ ਇੰਨਾ ਪ੍ਰਤਾਪ ਸਾਧ ਸੰਗਤ ਜੀ ਵੱਧਦਾ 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 ਇੰਨਾ ਵੱਧ ਗਿਆ ਕਿ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਸਾਹਿਬ ਨੂੰ ਬਚਨ ਲਿਖਣਾ ਪਿਆ, ਭਗਤ ਭਗਤ ਜੱਗ ਵਜਿਆ, ਚਹੁ ਚੱਕਾਂ ਦੇ ਵਿੱਚ ਚਮਰੇਟਾ, ਚੌ ਕੁੰਟਾਂ ਦੇ ਵਿੱਚ ਰਵਿਦਾਸ ਮਹਾਰਾਜ ਦੇ ਨਾਮ ਦੀ ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ। ਪਰ ਕਿਹਨਾਂ ਦੀ? ਹਰ ਮਨ ਤਨ ਵਸਿਆ
ਸੋਈ,
ਜਿਨ੍ਹਾਂ ਦੇ ਮਨ ਅਤੇ ਤਨ ਵਿੱਚ ਹਰੀ ਦਾ ਨਾਮ ਵਸ ਜਾਵੇ। ਅੱਜ ਵੇਖੋ ਜਗਤ ਵਿੱਚ ਪਿਆਰਿਓ, ਰਵਿਦਾਸ ਮਹਾਰਾਜ ਜਿਨ੍ਹਾਂ ਨੂੰ ਦੁਨੀਆ ਦੇ ਲੋਕੀ ਕੋਈ ਉਹਨਾਂ ਦੀ ਜਾਤ ਲੈ ਕੇ, ਨਾਮ ਲੈ ਕੇ, ਕੋਈ ਗੋਤ ਕੁਲ ਵਰਨ ਉਹਦਾ ਨਾਮ ਲੈ ਕੇ ਮਜ਼ਾਕ ਉਡਾਉਂਦਾ ਸੀ, ਅੱਜ ਐਸੀ ਕਿਰਪਾ ਵੇਖੋ ਪਿਆਰਿਓ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ,
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ,
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ,
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ।
ਓ ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। ਓ ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਅੱਜ ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਅੱਜ।